aam aadmi party ਦੇ ਵਿਧਾਇਕ harmeet singh pathanmajra ਦੇ ਵੱਲੋਂ ਆਪਣੀ ਹੀ ਸਰਕਾਰ ਤੇ ਲਗਾਤਾਰ ਸਵਾਲ ਚੁੱਕੇ ਜਾ ਰਹੇ ਨੇ ਤੇ ਜਿਸ ਤੋਂ ਬਾਅਦ ਉਹਨਾਂ ਨੇ ਖਦਸ਼ਾ ਜ਼ਾਹਿਰ ਕੀਤਾ ਸੀਗਾ ਕਿ ਉਹਨਾਂ ਦੀ ਗ੍ਰਿਫਤਾਰੀ ਹੋ ਸਕਦੀ ਹੈ ਝੂਠੇ ਕੇਸ ਦੇ ਵਿੱਚ। ਤਾਂ ਅੱਜ ਸਵੇਰੇ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਤਾਂ ਜੋ ਵੀ ਇਹ ਪੂਰਾ ਮਾਮਲਾ ਹੈ, ਸਰਕਾਰ ਦੀਆਂ ਪੋਲਾਂ ਖੁੱਲੀਆਂ, ਇਸ ਪੂਰੇ ਮਾਮਲੇ ਦੇ ਵਿੱਚ ਵੱਡਾ ਮੋੜ ਹੁਣ ਸਾਹਮਣੇ ਆਇਆ ਹੈ। ਇਹਦੇ ਮੁਤਲਕ ਗੱਲਬਾਤ ਕਰਾਂਗੇ। ਸਾਡੇ ਨਾਲ ਰਾਜੀਵ ਗਾਂਧੀ ਨੈਸ਼ਨਲ ਲਾਅ ਯੂਨੀਵਰਸਿਟੀ ਤੋਂ ਡਾਕਟਰ ਨਰਿੰਦਰ ਸਿੰਘ ਫੋਨ ਲਾਈਨ ਤੇ ਨੇ। ਡਾਕਟਰ ਸਾਹਿਬ, nidar punjabi media ਤੇ ਸਵਾਗਤ ਹੈ ਜੀ। ਆਇਆਂ ਨੂੰ।
ਹਾਂਜੀ, ਨੀਡਰ ਪੰਜਾਬ ਨੂੰ ਤੇ ਸਾਰੇ ਸਰੋਤਿਆਂ ਨੂੰ ਪਹਿਲਾਂ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਸਰ, ਜਿਹੜਾ ਇਹ ਮੈਟਰ ਹੈ ਤੁਸੀਂ ਕਿਵੇਂ ਦੇਖ ਰਹੇ ਹੋ harmeet singh pathanmajra, ਕਿਉਂਕਿ 92 ਵਿਧਾਇਕਾਂ ਦੇ ਵਿੱਚੋਂ ਕੋਈ ਨਹੀਂ ਬੋਲ ਰਿਹਾ ਹੈਗਾ, ਕਿਉਂਕਿ ਹਾਲਾਤ ਸਭ ਨੂੰ ਪਤਾ ਨੇ ਕਿਵੇਂ ਸੜਕਾਂ ਟੁੱਟੀਆਂ ਨੇ ਜਾਂ ਵਿਕਾਸ ਕਾਰਜ ਕਿੰਨੇ ਕੁ ਹੋਏ ਨੇ, ਪਰ ਪਠਾਨਮਾਜਰਾ ਹੁਣ ਕਰੀਬ 1.5 ਸਾਲ ਦਾ ਸਮਾਂ ਰਹਿ ਗਿਆ ਸਰਕਾਰ ਦੇ ਵਿੱਚ, ਤਾਂ ਉਸ ਤੋਂ ਪਹਿਲਾਂ ਹੁਣ ਸਵਾਲ ਚੁੱਕ ਰਹੇ ਨੇ, ਕਹਿੰਦੇ ਪਾਣੀ ਆ ਗਿਆ, ਉਹਦੇ ਵੱਲ ਨਹੀਂ ਧਿਆਨ ਦਿੱਤਾ ਜਾ ਰਿਹਾ, ਸਾਡੇ ਲੋਕ ਹੜ੍ਹਾਂ 'ਚ ਹੜ ਰਹੇ ਨੇ। ਤਾਂ ਆਪਣੀ ਹੀ ਸਰਕਾਰ ਦੇ ਖਿਲਾਫ ਸਵਾਲ ਚੁੱਕਣ ਪਿੱਛੇ ਕਾਰਨ ਕੀ ਨਜ਼ਰ ਆ ਰਹੇ ਨੇ ਤੁਹਾਨੂੰ?
ਗੱਲ ਇਹ ਹੈ ਜੀ, ਪਹਿਲੀ ਗੱਲ ਤਾਂ ਵੀ ਜਿਹੜੀ aam aadmi party ਹੈ ਵੀ ਜਦੋਂ ਆਈ ਸੀ ਤੇ ਬਹੁਤ ਹੀ ਲੋਕਾਂ ਨੂੰ ਇੱਕ ਉਮੀਦਾਂ ਸੀ ਤੇ ਇੱਕ ਇਨਕਲਾਬੀ ਤਰੀਕੇ ਦੇ ਨਾਲ ਲੋਕਾਂ ਨੇ ਇਹਨਾਂ ਨੂੰ ਪਸੰਦ ਵੀ ਕੀਤਾ ਤੇ ਇਹਨਾਂ ਨੂੰ ਵੋਟਾਂ ਦਾ ਵੀ ਭਰਵਾਂ ਹੁੰਗਾਰਾ ਮਿਲਿਆ। ਜਿਵੇਂ ਆਪਾਂ ਕਹਿ ਰਹੇ ਹਾਂ ਵੀ 92 93 ਸੀਟਾਂ ਮਿਲਣੀਆਂ, ਆਜ਼ਾਦੀ ਤੋਂ ਬਾਅਦ ਇੱਕ ਰਿਕਾਰਡ ਤੋੜ VOTING ਸੀਗੀ ਤੇ ਰਿਕਾਰਡ ਤੋੜ ਸੀਟਿੰਗ ਸੀ। ਤੇ ਹੁਣ ਇਹਨਾਂ ਨੂੰ ਲੱਗ ਰਿਹਾ ਵੀ 3.5 ਸਾਲ ਹੋ ਗਏ, ਪਰ ਜਦੋਂ ਆ ਕੁਦਰਤ ਦੀ ਹੁਣ ਮਾਰ ਸ਼ੁਰੂ ਹੋਈ ਹੈ ਤੇ ਇਹ ਤੋਂ ਬਾਅਦ ਇਹਨਾਂ ਦੀਆਂ ਜਿਹੜੀਆਂ ਕਾਫੀ ਜਿਹੜੀਆਂ ਆਪਾਂ ਨਹਿਰੀ ਮਹਿਕਮੇ ਦੀਆਂ, ਸਿੰਚਾਈ ਡਿਪਾਰਟਮੈਂਟ ਵਾਲੇ ਦੀਆਂ ਤੇ ਹੋਰ PWD ਜਾਂ ਕੁਛ ਮਹਿਕਮੇ ਦੀ ਜਿਹੜੇ ਪੋਲਾਂ ਖੁੱਲ੍ਹਣੀਆਂ ਸ਼ੁਰੂ ਹੋਈਆਂ ਨੇ ਤੇ ਜਿੱਥੇ ਆਪਾਂ ਨੂੰ ਨਜ਼ਰ ਆ ਰਿਹਾ ਹੈ ਵੀ ਪਾਣੀ ਦਾ ਕੋਈ ਪ੍ਰਬੰਧ ਨਹੀਂ ਹੈਗਾ। ਜਿਵੇਂ ਹੁਣ ਆਪਾਂ ਤੇ ਐਟ ਪ੍ਰੈਜ਼ੈਂਟ ਦੇਖ ਹੀ ਰਹੇ ਹਾਂ, ਇੱਕ ਤਾਂ ਭਾਖੜਾ ਨੰਗਲ ਜਿਹੜਾ ਬਿਆਸ ਯੋਜਨਾ ਦੇ ਨਾਂ ਤੇ ਵੀ ਚੱਲ ਰਿਹਾ ਸੀ ਤੇ ਪਹਿਲਾਂ ਕੰਟਰੋਵਰਸੀ ਵੀ ਚੱਲ ਰਹੀਆਂ ਨੇ ਪੰਜਾਬ ਹਰਿਆਣਾ ਨੂੰ ਲੈ ਕੇ, ਦਰਿਆਈ ਪਾਣੀਆਂ ਨੂੰ ਲੈ ਕੇ, ਪਰ ਹੁਣ ਜਦੋਂ ਕੁਦਰਤ ਦੀ ਕਰੋਪੀ ਹੋਈ ਹੈ ਤੇ ਹੁਣ ਕਿਹੜਾ ਵਾਧੂ ਪਾਣੀ ਲੈਣ ਨੂੰ ਵੀ ਕੋਈ ਤਿਆਰ ਨਹੀਂ।
ਜੀ ਜੀ ਜੀ।
ਹੁਣ ਜਿਵੇਂ ਇਹਨਾਂ ਦੀ aam aadmi party ਦੇ ਆਪਣੇ ਹੀ ਵਿਧਾਇਕ, ਜਿਵੇਂ ਹੁਣ harmeet singh pathanmajra ਦੀ ਤੁਸੀਂ ਗੱਲ ਕੀਤੀ ਹੈ, ਤੇ ਉਹਦਾ ਵਿੱਚ ਰੀਜ਼ਨ ਇਹ ਹੈ ਵੀ ਇੱਕ ਆਪਣੀ ਹੀ ਪਾਰਟੀ ਦਾ ਇੱਕ ਵਿਧਾਇਕ ਦੇ ਬੋਲਣ ਦਾ ਕਾਰਨ ਇਹ ਹੈ, ਇੱਕ ਤਾਂ ਪਹਿਲਾਂ ਉਹ ਨਜ਼ਦੀਕੀ ਰਿਸ਼ਤੇਦਾਰ ਨੰਬਰ 1 ਤੇ, ਤੇ ਨੰਬਰ 2 ਤੇ ਹਰ ਇੱਕ ਜਿਹੜਾ ਵੀ ਕੋਈ ਕੌਂਸਟੀਚੁਐਂਸੀ ਦਾ MLA ਹੁੰਦਾ ਉਹ ਆਪਣੀ ਪੋਲੀਟਿਕਸ ਬਚਾਉਣ ਦੀ ਕੋਸ਼ਿਸ਼ ਕਰਦਾ। ਤੇ ਉਹ ਏਰੀਏ ਦੇ ਵਿੱਚ ਸਨੌਰ ਦੇ ਵਿੱਚ ਜਦੋਂ ਆਪਾਂ ਨੂੰ ਪਤਾ ਹੈ ਸਾਰਿਆਂ ਨੂੰ ਵੀ ਘੱਗਰ ਦਰਿਆ ਜਿਹੜਾ ਸਭ ਤੋਂ ਵੱਧ ਮਾਰ ਕਰਦਾ ਤੇ ਉਹਨਾਂ ਦੇ ਆਸ-ਪਾਸ ਦੇ ਕਾਫੀ ਏਰੀਏ ਜਿਹੜੇ ਉਹ ਤੋਂ ਪੀੜਤ ਹੁੰਦੇ ਆ ਹੜ੍ਹ ਪੀੜਤਾਂ ਤੋਂ।
ਜੀ,
ਪਹਿਲਾਂ 2004 ਦੇ ਵਿੱਚ ਵੀ ਆਪਾਂ ਦੇਖੇ ਆ, 92 93 ਚ ਵੀ ਦੇਖਿਆ ਆਪਾਂ ਨੇ, ਤੇ 2021 ਦੇ ਵਿੱਚ ਵੀ ਕਾਫੀ ਪਾਣੀ ਆਇਆ ਇੱਧਰਲੀ ਸਾਈਡ, ਉਹ ਘੱਗਰ ਤੋਂ ਪ੍ਰਭਾਵਿਤ ਹੁੰਦੇ। ਤੇ ਹੁਣ ਉਹ ਘੱਗਰ ਦਰਿਆ ਦੇ ਕਰਕੇ ਆਪਣੇ ਆਪ ਨੂੰ ਸੇਫਟੀ ਦੇ ਲਈ ਸਰਕਾਰ ਤੇ ਕੁਛ ਜਿਹੜੀਆਂ ਉਹਨਾਂ ਨੇ ਉਂਗਲਾਂ ਉਠਾਉਣੀਆਂ ਸ਼ੁਰੂ ਕੀਤੀਆਂ ਨੇ ਕਿ ਭਾਈ ਇੱਧਰ ਸਾਡੇ ਕੋਈ ਵੀ ਕਿਸੇ ਤਰ੍ਹਾਂ ਦਾ ਵਿਕਾਸ ਨਹੀਂ ਹੋਇਆ।
ਤੇ ਉਹਨਾਂ ਦੇ ਅਧਿਕਾਰ ਕੇ ਕਰਕੇ ਹੁਣ ਇਹਨਾਂ ਨੂੰ ਲੱਗ ਰਿਹਾ ਵੀ ਕੁਛ ਨਾ ਕੁਛ ਸਾਨੂੰ ਮਤਲਬ ਮੂਵਮੈਂਟ ਕਰਨੀ ਚਾਹੀਦੀ ਹੈ। ਹੁਣ ਬਾਹਰੋਂ ਤਾਂ ਕਿਸੇ ਨੇ ਐਡਾ ਵਿਰੋਧ ਨਹੀਂ ਕੀਤਾ, ਹੁਣ ਆਪਣੀ ਹੀ ਪਾਰਟੀ ਜਦੋਂ ਵਿਧਾਇਕ ਕਰ ਰਹੇ ਨੇ ਤੇ ਉਹਦੇ MLA ਦੀ ਹੁਣ ਜਿਹੜੀ ਪਠਾਨਮਾਜਰਾ ਦੀ ਸਿਕਿਉਰਿਟੀ ਕਵਰ ਹੈ ਉਹ ਵਿਡਰਾਅ ਕਰਵਾ ਲਈ ਹੈ ਇਹਨਾਂ ਨੇ, ਵੀ ਜਿੰਨੀ ਵੀ ਸਿਕਿਉਰਿਟੀ ਮਿਲੀ ਹੋਈ ਸੀ। ਠੀਕ ਹੈ ਜੀ। ਤੇ ਵੀ ਉਹਨਾਂ ਨੇ ਕਿਹਾ ਕਿ ਇਹ ਕੋਈ ਪੋਲੀਟੀਕਲ ਉਹ ਨਹੀਂ ਹੈਗਾ ਵੀ ਮਤਲਬ ਹੁਣ ਵੀ ਇਹਨੂੰ ਪੋਲੀਟੀਕਲ ਸਮਝਣ, ਪਰ ਜਦੋਂ ਇਲੈਕਸ਼ਨ ਦਾ ਸਾਲ ਜਾਂ ਡੇਢ ਸਾਲ ਰਹਿ ਜਾਂਦਾ ਹੈ ਤੇ ਉਹਦੇ ਵਿੱਚ ਹਰ ਚੀਜ਼ ਪੋਲੀਟਿਕਸ ਹੀ ਹੁੰਦੀ ਹੈ।
ਜੀ।
ਹੁਣ ਇਹਨੂੰ ਤੁਸੀਂ ਮੰਨੋ ਜਾਂ ਨਾ ਮੰਨੋ, ਪਰ ਉਹਨਾਂ ਨੂੰ ਇਹ ਹੁੰਦਾ ਵੀ ਆਪਣੀ ਕੌਂਸਟੀਚੁਐਂਸੀ ਦੇ ਵਿੱਚ ਆਪਾਂ ਸੇਫ ਤਾਂ ਹੀ ਰਹਿ ਸਕਾਂਗੇ ਜਾਂ ਨੈਕਸਟ ਟਾਈਮ ਲੋਕਾਂ ਨੂੰ ਮੂੰਹ ਤਾਂ ਹੀ ਦਿਖਾ ਪਾਵਾਂਗੇ ਜੇ ਆਪਾਂ ਲੋਕਾਂ ਦੇ ਮੁੱਦੇ ਚੁੱਕਾਂਗੇ।
ਸਰ, ਜਿਸ ਤਰੀਕੇ ਨਾਲ ਜਿਵੇਂ ਮਤਲਬ ਉਹਨਾਂ ਨੇ ਸਵਾਲ ਚੁੱਕੇ ਨੇ ਹੁਣ ਪਾਰਟੀ ਦੇ ਉੱਤੇ, ਹਾਲਾਂਕਿ ਇਹ ਵੀ ਕਿਹਾ ਜਾ ਰਿਹਾ ਵੀ ਰਲ ਮਿਲ ਕੇ ਹੋ ਰਿਹਾ ਸਾਰਾ ਕੁਝ, ਪਰ ਫਿਰ ਇਹ ਵੀ ਦੇਖੋ ਕਿ ਜਿਵੇਂ ਪਠਾਨਮਾਜਰਾ ਨੇ ਆਪਣੀ ਸਰਕਾਰ ਤੋਂ ਸਵਾਲ ਚੁੱਕਤੇ ਕਿ ਕੰਮ ਕੋਈ ਨਹੀਂ ਹੋ ਰਿਹਾ, ਤਾਂ ਫਿਰ ਇਹਦੇ ਨਾਲ ਸਰਕਾਰ ਦੀ ਇਮੇਜ ਨਹੀਂ ਖਰਾਬ ਹੋਏਗੀ?
ਤੇ ਦਿੱਲੀ ਦੀ ਹਾਂਜੀ। ਨਹੀਂ, ਸਰਕਾਰ ਦੀ ਤਾਂ ਇਮੇਜ ਦੇ ਉੱਤੇ ਹੈ ਹੀ ਹੈ। ਜਦੋਂ ਕੋਈ ਆਪਣੀ ਹੀ ਪਾਰਟੀ ਦਾ ਵਿਧਾਇਕ ਸਰਕਾਰ ਦੇ ਕੋਈ ਉਂਗਲ ਚੁੱਕਦਾ ਹੈ ਤਾਂ ਇਮੇਜ ਤਾਂ ਖਰਾਬ ਹੁੰਦੀ ਹੋ ਹੈ। ਪਰ ਮੋਸਟਲੀ ਆਪਾਂ ਨੂੰ ਹੁਣ ਮੋਸਟ ਪ੍ਰੋਬੇਬਿਲਿਟੀ ਦੇਖਿਆ ਜਾਂਦਾ, ਪਹਿਲਾਂ ਉਹ ਆਪਣੀ ਪੋਲੀਟਿਕਸ ਬਚਾਉਣ ਦੀ ਕੋਸ਼ਿਸ਼ ਕਰਦੇ ਆ, ਕਿਉਂਕਿ ਜਿਹੜੇ ਆਪਣੇ ਦੇ ਲੋਕਲ ਇਸ਼ੂਜ਼ ਹੈ ਤੇ ਉਹਨਾਂ ਨੇ ਦੁਬਾਰਾ ਵੀ ਲੋਕਾਂ ਤੋਂ ਮੈਂਡੇਟ ਲੈਣੇ ਜਾਂ ਜਿੱਤਣੇ, ਠੀਕ ਹੈ।
ਜੀ। ਹੂੰ ਹੂੰ ਹੂੰ
ਉਸ ਸਿਚੁਏਸ਼ਨ ਦੇ ਵਿੱਚ ਚੱਲ ਨੂੰ ਇਹ ਹੁੰਦਾ ਅਗਰ ਲੋਕਾਂ ਦੇ ਜਿਹੜੇ ਪਬਲਿਕ ਇਸ਼ੂ ਆਪਾਂ ਰਾਈਜ਼ ਨਹੀਂ ਕਰਾਂਗੇ ਤਾਂ ਆਪਾਂ ਨੈਕਸਟ ਟਾਈਮ ਕੀ ਮੂੰਹ ਲੈ ਕੇ ਜਾਵਾਂਗੇ।
ਹੂੰ ਹੂੰ
ਤੇ ਹੁਣ ਜਿਸ ਤਰ੍ਹਾਂ ਹੁਣ ਮੀਂਹ ਦੇ ਨਾਲ ਵੀ ਤੁਹਾਨੂੰ ਪਤਾ ਵੀ ਕਾਫੀ ਜਿਹੜੇ ਹੈ ਉਹ 500 ਪਿੰਡ ਦਾ ਇੱਧਰਲੇ ਬਿਆਸ ਦਰਿਆ ਵਾਲੇ ਪਾਸੇ ਪ੍ਰਭਾਵਿਤ ਹੋਏ ਨੇ, ਤੇ ਉੱਧਰੋਂ ਰਾਵੀ ਕੰਢੇ ਤਰਨਤਾਰਨ, ਕੀਰਤਪੁਰ ਸਾਹਿਬ, ਉੱਧਰ ਵੀ ਗੁਰਦਾਸਪੁਰ ਤੇ ਹੁਸ਼ਿਆਰਪੁਰ ਵਾਲੇ ਪਾਸੇ ਵੀ ਕਾਫੀ ਪ੍ਰਭਾਵਿਤ ਹੋਏ ਹੈ।
ਹੂੰ ਹੂੰ
ਇੱਧਰੋਂ ਘੱਗਰ ਦਰਿਆ ਦਾ, ਤੇ ਉੱਧਰੋਂ ਹੁਣ ਆਪਾਂ ਨੂੰ ਲੱਗਦਾ ਵੀ ਕਈ ਵਾਰੀ ਜਿਹੜੇ ਡੈਮਸ ਨੇ ਉਹਨਾਂ ਦਾ ਜਿਹੜਾ ਪਾਣੀ ਹੈ ਕੋਈ ਉਸੇ ਬਹੁਤ ਹੀ ਘੱਟ ਕੀਤਾ ਜਾਂਦਾ, ਉਹ ਯਾਨੀ ਕਿ ਮੋਸਟਲੀ ਜਿਹੜੀ ਜਦੋਂ ਘਟਾਉਂਦੇ ਨੇ ਪਾਣੀ ਤੇ ਉਹਦੇ ਨਾਲ ਜਿਹੜੇ ਆਸ-ਪਾਸ ਦੇ ਇਲਾਕੇ ਨੇ ਉਹ ਹੜ੍ਹ ਪੀੜਤਾਂ ਦੇ ਵਿੱਚ ਆ ਜਾਂਦੇ ਨੇ।
ਹੂੰ ਹੂੰ
ਜਿਵੇਂ ਪਹਿਲਾਂ ਇਹਨਾਂ ਨੇ 31 ਤੱਕ ਸਕੂਲਾਂ ਨੂੰ ਛੁੱਟੀਆਂ ਕੀਤੀਆਂ, ਹੁਣ 3 ਤੱਕ ਵਧਾਈਆਂ ਸੀ ਫਿਰ, ਤੇ ਕੱਲ੍ਹ 12 ਵਜੇ ਦੁਬਾਰਾ ਡਿਕਲੇਅਰ ਹੋ ਗਿਆ ਵੀ ਹੁਣ ਯੂਨੀਵਰਸਿਟੀ ਕਾਲਜਾਂ ਨੂੰ ਵੀ ਛੁੱਟੀਆਂ ਡਿਕਲੇਅਰ ਕਰ ਦਿੱਤੀਆਂ ਗਈਆਂ।
ਹੂੰ। ਸਰ ਜਿਵੇਂ
ਤੇ ਉਹਨਾਂ ਨੂੰ ਇਹੀ ਹੈ ਵੀ ਹਾਂਜੀ ਇਹਨਾਂ ਨੂੰ ਭਰਪਾਈ ਕਿਸੇ ਤਰੀਕੇ ਕੀਤਾ ਜਾਏ।
ਜੀ।
ਹਾਂਜੀ ਹਾਂਜੀ।
ਸਰ, ਜਿਸ ਤਰੀਕੇ ਨਾਲ ਕ੍ਰਿਸ਼ਨ ਕੁਮਾਰ ਦਾ ਤੁਸੀਂ ਵੀ ਸੁਣਿਆ ਕਿ ਜ਼ਿਕਰ ਹੁੰਦਾ ਸੀਗਾ ਕਿ SYL ਜਿਹੜਾ ਮੈਟਰ ਸੀਗਾ ਉਹਦੇ ਉੱਤੇ ਉਹਨਾਂ ਨੇ ਪੰਜਾਬ ਦਾ ਪੱਖ ਇੰਨਾ ਮਜ਼ਬੂਤ ਰੱਖਿਆ ਕਿ ਇਹ ਗੱਲ ਕਲੀਅਰ ਕਰਤੀ ਕਿ ਪਾਣੀ ਸਾਡੇ ਕੋਲ ਦੇਣ ਵਾਸਤੇ ਹੈ ਹੀ ਨਹੀਂਗਾ, ਉਹਨਾਂ ਨੂੰ ਹਰਿਆਣਾ ਨੂੰ ਜਾਂ ਕਹਿ ਲਓ ਕਿ ਕੇਂਦਰ ਨੂੰ ਲਾਜਵਾਬ ਕਰਤਾ ਸੀਗਾ। ਤਾਂ ਉਹੀ ਹੁਣ ਜਿਹੜੇ ਚੀਫ ਸੈਕਟਰੀ ਨੇ ਉਹ ਇੰਨੇ ਮਾੜੇ ਹੋ ਗਏ ਕਿ ਪਠਾਨਮਾਜਰਾ ਉਹਨਾਂ ਦਾ ਜ਼ਿਕਰ ਕਰ ਰਹੇ ਨੇ ਕਿ ਉਹਨਾਂ ਨੂੰ ਹਟਾਉਣਾ ਚਾਹੀਦਾ ਹੈ ਕਿਉਂਕਿ ਪਾਣੀ ਉਹਨਾਂ ਨੇ ਛੁਡਵਾਇਆ। ਫਿਰ ਇਹ ਉਲਟ ਕਿਵੇਂ ਹੋ ਰਿਹਾ ਹੈ?
ਨਹੀਂ, ਪਹਿਲੀ ਗੱਲ ਤਾਂ ਹੁਣ ਆਪਾਂ ਜਦੋਂ ਪਾਣੀ ਦੀ ਗੱਲ ਕਰ ਰਹੇ ਸੀਗੇ, ਪਹਿਲਾਂ ਆਪਾਂ ਇਹੀ ਕਹਿੰਦੇ ਸੀ ਆਪਣੇ ਕੋਲ ਵਾਧੂ ਪਾਣੀ ਹੈ ਨਹੀਂ ਗਾ, ਤੇ ਵੀ ਇਹਨਾਂ ਦੇ ਪਾਣੀ ਦੇ ਪੋਲੀਟਿਕਸ ਦੇ ਉੱਪਰ ਹੀ ਅਕਾਲੀ ਦਲ ਪਹਿਲਾਂ ਯਾਨੀ ਕਿ ਜ਼ਿਆਦਾਤਰ, ਕਿਉਂਕਿ ਆਪਣਾ ਪੰਜਾਬੀ ਜਿਹੜਾ ਪੰਜਾਬ ਹੈ ਉਹ ਖੇਤੀਬਾੜੀ ਵਾਲਾ ਸੂਬਾ ਹੈ।
ਉਹਨਾਂ ਦੀ ਵੀ ਪੋਲੀਟਿਕਸ ਦਾ ਬੇਸ ਇਹੀ ਸੀਗਾ ਵੀ ਜਿਹੜੇ ਦਰਿਆਈ ਪਾਣੀਆਂ ਨੂੰ ਜਾਂ ਕਿਤੇ ਹੋਰ ਹੈ ਆਪਣਾ ਜਿਹੜਾ ਖੇਤੀਬਾੜੀ ਨੂੰ ਜਿਹੜੀ ਹੈ ਪਾਣੀ ਦੀ ਸਭ ਤੋਂ ਵੱਧ ਲੋੜ ਪੈਂਦੀ ਹੈ, ਕਿਸੇ ਤਰੀਕੇ ਬਚਾਇਆ ਜਾਵੇ।
ਜੀ।
ਪਰ ਹੁਣ ਜਦੋਂ ਕੁਦਰਤੀ ਮਾਰ ਪਈ ਹੈ, ਪਾਣੀ ਵਾਧੂ ਹੋਇਆ ਤੇ ਹੁਣ ਵਾਧੂ ਪਾਣੀ ਕੋਈ ਲੈਣ ਨੂੰ ਤਿਆਰ ਨਹੀਂ ਹੈਗਾ।
ਹੂੰ।
ਮਤਲਬ ਜਦੋਂ ਸ਼ਾਰਟੇਜ ਹੁੰਦੀ ਹੈ ਉਦੋਂ ਲੈਣ ਨੂੰ ਸਾਰੇ ਤਿਆਰ ਹੁੰਦੇ ਨੇ।
ਹੂੰ ਜੀ।
ਤੇ ਦੂਸਰਾ ਜਿਹੜੀ ਹੈ ਭਾਖੜਾ ਬਿਆਸ ਜਿਹੜੀ ਯੋਜਨਾ ਦੀ ਆਪਾਂ ਚੱਲ ਰਹੇ ਸੀ, ਭਾਖੜਾ ਜਿਹੜਾ ਨੰਗਲ ਵਾਲਾ, ਤੇ ਪਹਿਲਾਂ ਉੱਥੇ ਜਿਹੜੀ ਸੈਂਟਰ ਪੈਰਾਮਿਲਟਰੀ ਫੋਰਸਿਸ ਹੈ ਜਿਹੜੀਆਂ ਉਹ ਕੰਟਰੋਲ ਕਰਦੀਆਂ ਸੀਗੀਆਂ।
ਹੂੰ। ਜੀ।
ਪਿੱਛੇ ਜੇ ਤੁਹਾਨੂੰ ਸੁਣਿਆ ਹੋਵੇਗਾ 2-3 ਮਹੀਨੇ ਪਹਿਲਾਂ ਇੱਕ ਆਇਆ ਸੀਗਾ ਵੀ bhagwant mann ਜੀ ਨੇ ਕਿਹਾ ਵੀ ਸਾਡੀ ਆਪਣੀ ਪੁਲਿਸ ਫੋਰਸ ਹੀ ਸੁਫੀਸ਼ੈਂਟ ਹੈ, ਵੀ ਅਸੀਂ ਆਪਣੀ ਮੈਨੇਜਮੈਂਟ ਖੁਦ ਕਰ ਸਕਦੇ ਹਾਂ।
ਜੀ।
ਠੀਕ ਹੈ ਜੀ। ਜਿਹੜਾ ਭਾਖੜਾ ਨੰਗਲ ਬਿਆਸ ਯੋਜਨਾ ਜਿਹੜੀ ਉੱਪਰ ਚੱਲ ਰਹੀ ਸੀਗੀ, ਉੱਥੇ ਜਿਹੜੀ ਪੈਰਾਮਿਲਟਰੀ ਫੋਰਸਿਸ ਲਾਏ ਹੋਏ ਸੀਗੇ ਕਿ ਉਹਨਾਂ ਨੂੰ ਇਹ ਵੀ ਸੈਂਟਰ ਦਾ ਕੁਝ ਖਰਚਾ ਘਟਾਇਆ ਜਾਵੇ ਜਿਹੜਾ ਪੈਰਾਮਿਲਟਰੀ ਫੋਰਸਿਸ ਦਾ, ਵੀ ਆਪਣੇ ਹੀ ਪੁਲਿਸ ਗਾਰਡ ਤੈਨਾਤ ਕੀਤੇ ਗਏ।
ਹੂੰ। ਜੀ। ਹੂੰ।
ਇੱਕ ਉਹ ਵੀ ਕੰਟਰੋਵਰਸੀਜ਼ ਹੈ ਜਿਹਦੇ ਕਰਕੇ ਆਪਾਂ ਨੂੰ ਲੱਗ ਰਿਹਾ ਵੀ ਜਿਹੜੀ ਹੈ ਵੀ ਸੈਂਟਰ ਤੇ ਸਟੇਟ ਦੀ ਜਿਹੜੀ ਟਸ਼ਲ ਉਹ ਚੱਲ ਰਹੀ ਹੈ ਲੈ ਕੇ, ਠੀਕ ਹੈ, ਕਿਉਂਕਿ ਉਹਨਾਂ ਦੇ ਕੰਟਰੋਲ ਤੋਂ ਉਹਨਾਂ ਨੇ ਮਤਲਬ ਹੈ ਵੀ ਸੇਫ ਕਰਵਾ ਲਿਆ ਵੀ ਹੁਣ ਆਪਣੀ ਯਾਨੀ ਕਿ ਪਹਿਲਾਂ ਸਟੇਟ ਦੇ ਜੁਰਿਸਡਿਕਸ਼ਨ 'ਚ ਨਹੀਂ ਸੀਗਾ, ਸੈਂਟਰ ਦੇ ਜੁਰਿਸਡਿਕਸ਼ਨ ਸੀਗਾ, ਤੇ ਉਹਨਾਂ ਦਾ ਫੋਰਸਿਸ ਦਾ ਜਿਹੜਾ ਖਰਚਾ ਸੀ ਉਹ punjab government ਨੂੰ ਦੇਣਾ ਪੈਂਦਾ।
ਹੂੰ। ਹੂੰ। ਜੀ। ਜੀ ਸਰ, ਜਿਸ ਤਰੀਕੇ ਨਾਲ ਪਠਾਨਮਾਜਰਾ ਨੇ ਰਾਤ ਵੀ ਵੀਡੀਓ ਪਾਈ ਹੈ, ਉਹਨਾਂ ਨੇ ਖਦਸ਼ਾ ਜ਼ਾਹਿਰ ਕਰਤਾ ਸੀ, ਕਹਿੰਦੇ ਮੈਨੂੰ ਗ੍ਰਿਫਤਾਰ ਜਾਂ ਝੂਠੇ ਕੇਸ 'ਚ ਫਸਾ ਸਕਦੇ ਨੇ, ਮੈਨੂੰ ਅਰੈਸਟ ਵੀ ਕਰ ਸਕਦੇ ਨੇ। ਤਾਂ ਕਹਿੰਦੇ ਵੀ ਅਫਸਰਾਂ ਨੂੰ ਮੈਂ ਚੇਤਾਵਨੀ ਦਿੰਦਾ ਕਿ ਜੇ ਲੱਤਾਂ 'ਚ ਭਾਰ ਝੱਲਦੇ ਹੋ ਤਾਂ ਮੇਰੇ ਤੇ ਕਾਰਵਾਈ ਕਰਿਓ, ਕਿਉਂਕਿ ਦਿੱਲੀ ਵਾਲਿਆਂ ਦੇ ਕਹਿਣ ਤੇ ਨਾ ਕਰਿਓ। ਤਾਂ ਤੁਹਾਨੂੰ ਕੀ ਲੱਗਦਾ ਵੀ ਇਹ ਜਿਹੜੀ ਕਾਰਵਾਈ ਹੋਈ ਹੈ ਇਹ ਮੁੱਖ ਮੰਤਰੀ bhagwant mann ਨੇ ਕਰਵਾਈ ਹੈ ਜਾਂ ਫਿਰ ਦਿੱਲੀ ਵਾਲਿਆਂ ਦੇ ਕਹਿਣ ਤੇ ਹੋਈ ਹੈ ਜਾਂ ਫਿਰ ਕੋਈ ਹੋਰ ਕਾਰਨ ਹੈ ਇਹਦੇ ਪਿੱਛੇ?
ਮੈਨੂੰ ਤਾਂ ਮਤਲਬ ਥੋੜ੍ਹਾ ਜਿਹਾ ਫਰੈਂਡਲੀ ਮੈਚ ਹੀ ਲੱਗ ਰਿਹਾ, ਤੇ ਇਹਦੇ ਵਿੱਚ ਵੀ ਇਹਨਾਂ ਦੀ ਆਪਣੀ ਹੀ ਪੋਲੀਟਿਕਸ ਇਨਵੋਲਵ ਹੈ, ਕਿਉਂਕਿ ਜਦੋਂ ਆਪਾਂ ਨੂੰ ਪਤਾ ਹੈ ਵੀ bhagwant mann ਜੀ ਦੇ ਨਜ਼ਦੀਕੀ ਰਿਸ਼ਤੇਦਾਰ ਨੇ, ਇਹ ਤਾਂ ਕਿਸੇ ਗੱਲ ਤੋਂ ਛੁਪੀ ਨਹੀਂ ਹੈਗੀ, ਠੀਕ ਹੈ ਜੀ।
ਜੀ।
ਤੇ ਦੂਸਰੀ ਗੱਲ ਹੁਣ ਆਪਾਂ ਨੂੰ ਇਹ ਲੱਗ ਰਿਹਾ ਹੈ ਵੀ 1.5 ਸਾਲ ਪਹਿਲਾਂ ਮਤਲਬ ਆ ਕੇ ਬੋਲਣਾ, ਠੀਕ ਹੈ ਜੀ, ਉਹਦਾ ਕਾਰਨ ਕੀ ਹੈ ਵੀ 3.5 ਸਾਲ ਪਹਿਲਾਂ ਤੁਸੀਂ ਸਾਇਲੈਂਟ ਰਹੇ ਤੇ ਇੱਕ ਵੀ ਇਸ਼ੂ ਦੇ ਉੱਤੇ ਕੋਈ ਆਵਾਜ਼ ਨਹੀਂ ਚੱਕੀ, ਠੀਕ ਹੈ।
ਜੀ। ਜੀ।
ਤੇ ਹੁਣ ਆ ਕੇ ਮਤਲਬ ਥੋੜ੍ਹਾ ਜਿਹਾ ਇਸ਼ੂਜ਼ ਰਾਈਜ਼ ਕਰਨਾ, ਉਹਦੇ ਵਿੱਚ ਸਿਰਫ ਤੇ ਸਿਰਫ ਇਹ ਹੈ ਵੀ ਪਟਿਆਲਾ ਜਿਹੜਾ ਏਰੀਆ, ਤੁਹਾਨੂੰ ਵੀ ਪਤਾ ਹੈ ਵੀ ਇੱਕ ਬਠਿੰਡਾ ਤੇ ਪਟਿਆਲਾ ਤੇ ਹੁਣ ਜਿਹੜਾ ਆਪਣਾ ਧੂਰੀ ਵਾਲਾ ਏਰੀਆ ਹਾਈਲਾਈਟ ਹੋਇਆ ਸੀਗਾ, ਵੀ ਇਹ ਪੋਲੀਟਿਕਸ ਦਾ ਸੈਂਟਰ ਸੀਗੇ।
ਜੀ।
ਵੀ ਪਟਿਆਲਾ ਦੇ ਏਰੀਏ ਦੇ ਵਿੱਚ ਪਠਾਨਮਾਜਰਾ ਜੀ ਦਾ ਜੋ ਕੱਦ ਹੈ ਤੇ ਉਹ ਮੇਰੇ ਖਿਆਲ ਦੇ ਵਿੱਚ ਪਟਿਆਲੇ ਦੇ ਵਿੱਚ ਕਿਸੇ ਵੀ MLA ਦਾ ਨਹੀਂ ਹੈਗਾ, ਠੀਕ ਹੈ।
ਜੀ। ਜੀ।
ਤੇ ਉਹ ਆਪਣੀ ਇਮੇਜ ਨੂੰ ਬੋਲਡ ਅਪ ਕਰਨ ਦੇ ਲਈ ਇਹ ਜਿਹੜਾ ਸਾਰਾ ਕੁਛ ਕਰ ਰਹੇ ਨੇ ਵੀ ਇਹ ਹੈਗਾ, ਮੈਨੂੰ ਨਹੀਂ ਲੱਗ ਰਿਹਾ ਵੀ ਇਹਨਾਂ ਦੇ ਖਿਲਾਫ ਕੋਈ ਸਖਤ ਕੋਈ ਜਾਂ ਆਪਾਂ ਨੂੰ ਕੋਈ ਕਾਰਵਾਈ ਨਜ਼ਰ ਆਏਗੀ, ਕਿਉਂਕਿ ਇਹਨਾਂ ਦੇ ਵਿੱਚ ਤੇ ਤੁਸੀਂ ਮਤਲਬ ਕਿਸੇ ਵੀ ਫੋਟੋ ਦੇ ਵਿੱਚ ਦੇਖੋ ਤੇ ਜਦੋਂ bhagwant mann ਜੀ ਦਾ ਹੱਥ ਉਹਨਾਂ ਦਾ ਕੰਧੇ ਦੇ ਉੱਤੇ ਆ, ਸਮਾਈਲ ਫੇਸ ਦੇ ਵਿੱਚ ਆ, ਮਤਲਬ ਇਹ ਨਹੀਂ ਲੱਗ ਰਿਹਾ ਕੋਈ ਗੁੱਸੇ ਵਾਲੀ ਮੂਵਮੈਂਟ ਮੈਨੂੰ ਨਹੀਂ ਲੱਗ ਰਹੀ ਹੈਗੀ।
ਹੂੰ।
ਜੇ ਤੁਹਾਨੂੰ ਲੱਗ ਰਹੀ ਹੈ ਤਾਂ ਤੁਸੀਂ ਮੈਨੂੰ ਦੱਸ ਸਕਦੇ ਹੋ ਵੀ ਇਹ ਤਾਂ ਇੱਕ ਪੋਲੀਟੀਕਲੀ ਸਟੰਟ ਹੈ ਵੀ ਰੂਲਿੰਗ ਵੀ ਸਾਡੀ ਤੇ ਆਪੋਜੀਸ਼ਨ ਵੀ ਸਾਡੀ, ਬਸ ਆਪਣੀ ਹੀ ਪਾਰਟੀ ਦੇ ਕੁਝ ਵਿਧਾਇਕਾਂ ਨੂੰ ਮਤਲਬ ਇਹ ਕਹਿਣ ਦਾ ਮੌਕਾ ਦਿੱਤਾ ਜਾ ਰਿਹਾ, ਕਿਉਂਕਿ aam aadmi party ਨੂੰ ਇਹ ਲੱਗ ਰਿਹਾ ਵੀ ਸਾਡੇ ਕੋਲੇ 92 93 ਹੈਗੇ ਨੇ, ਅਗਰ ਇੱਕ ਜਾਂ ਦੋ MLA quit ਵੀ ਕਰ ਜਾਂਦੇ ਨੇ ਤਾਂ ਸਾਨੂੰ ਕੋਈ ਉਹਦੇ ਨਾਲ ਜ਼ਿਆਦਾ ਫਰਕ ਨਹੀਂ ਪੈਂਦਾ ਹੈਗਾ।
ਹੂੰ। ਤੇ ਸਰ ਇਹ ਵੀ ਲੱਗ ਰਿਹਾ ਤੁਹਾਨੂੰ ਜਿਵੇਂ ਵੀ ਹੁਣ ਡੀਸੀ ਦਫ਼ਤਰ ਉਹਨਾਂ ਨੇ ਆਪਣੇ ਸਮਰਥਕਾਂ ਨੂੰ ਕਿਹਾ ਸੀਗਾ ਪੋਸਟ ਪਾ ਕੇ ਕਿ ਉੱਥੇ ਪਹੁੰਚੋ, ਵੀ ਹੁਣ ਜਿਹੜਾ ਧਿਆਨ ਹੈ ਪੂਰੇ ਮੀਡੀਆ ਦਾ ਜਾਂ ਲੋਕਾਂ ਦਾ ਇਹ ਇਸ ਕੇਸ ਤੇ ਰਹੇਗਾ ਹੁਣ ਕਈ ਦਿਨਾਂ ਤੱਕ?
ਕਿਸ ਤਰ੍ਹਾਂ ਦੀ ਤੇ
ਜਿਸ ਤਰੀਕੇ ਨਾਲ ਪਠਾਨਮਾਜਰਾ ਨੇ ਪੋਸਟ ਪਾਈ ਕਿ ਮੇਰੇ ਤੇ ਝੂਠਾ ਮਾਮਲਾ ਦਰਜ ਹੋਇਆ, ਆਪਣੇ ਸਮਰਥਕਾਂ ਨੂੰ ਕਿਹਾ ਕਿ ਡੀਸੀ ਦਫ਼ਤਰ ਪਹੁੰਚੋ, ਤਾਂ ਹੁਣ ਜਿਵੇਂ ਇਹ ਮੈਟਰ ਹੋਏਗਾ, ਉਹਨਾਂ ਨੂੰ ਪੇਸ਼ ਕੀਤਾ ਜਾਊਗਾ ਕੋਰਟ 'ਚ, ਜੋ ਵੀ ਹੋਣਾ ਹੈ, ਤਾਂ ਕਈ ਦਿਨਾਂ ਤੱਕ ਜਿਹੜਾ ਧਿਆਨ ਹੈ ਮੀਡੀਆ ਤੇ ਲੋਕਾਂ ਦਾ ਉਹ ਹੁਣ ਇਸ ਕੇਸ ਤੇ ਰਹੇਗਾ।
ਉਹ ਤਾਂ ਜੀ ਐਂ ਜੀ ਕੁਛ ਲੀਡਰ ਨੂੰ ਉਭਾਰਨਾ ਨਾ ਜੀ, ਤੇ ਉਹਦੇ ਲਈ ਉਹਨਾਂ ਨੂੰ ਕੁਛ ਨਾ ਕੁਛ ਐਕਟੀਵਿਟੀ ਪੋਲੀਟੀਕਲ ਕਰਨੀ ਪੈਂਦੀ ਹੈ। ਤੇ ਹੁਣ ਉਹਨਾਂ ਨੂੰ ਲੱਗਦਾ ਵੀ ਇਕੱਲੇ bhagwant mann ਦੇ ਨਾਲ ਵੀ ਆਪਾਂ ਅੱਗੇ ਜਿਹੜੀ ਕਿ ਮੂੰਹ ਦਿਖਾਉਣ ਦੇ ਲਾਇਕ ਨਹੀਂ ਰਹੇ ਹੈਗੇ, ਸਿਸਟਮ ਹੈ ਵੀ ਭਾਈ ਇੱਕ ਜਾਂ ਦੋ ਹੋਰ ਲੀਡਰ ਹੈ, ਇੱਕ ਟੀਮ ਬਿਲਡ ਅਪ ਕੀਤੀ ਜਾਵੇ, ਠੀਕ ਹੈ, ਤੇ ਜਿਹਦੇ ਨਾਲ ਆਪਾਂ ਕਲੈਕਟਿਵ ਲੀਡਰਸ਼ਿਪ ਦੇ ਅੱਗੇ ਇਲੈਕਸ਼ਨ ਜਿਹੜੀ ਅੱਗੇ ਫੇਸ ਕਰੀਏ।
ਜੀ। ਜੀ ਜੀ।
ਤੇ ਜਿਹੜੇ ਮੇਨ ਉਹਨਾਂ ਦੇ ਖਾਸ ਖਾਸ ਚਿਹਰੇ ਨੇ, ਜਿਵੇਂ ਹੁਣ ਪਹਿਲਾਂ ਹਾਂ ਆਪਾਂ ਕਰ ਰਹੇ ਸੀਗੇ ਵੀ ਅਰੋੜਾ ਜੀ ਨੂੰ ਵੀ ਅੱਗੇ ਕੀਤਾ, ਅਮਨ ਅਰੋੜਾ ਜੀ ਨੂੰ ਵੀ, ਪਹਿਲਾਂ ਪਾਰਟੀ ਪ੍ਰਧਾਨ ਦੀ ਜ਼ਿੰਮੇਵਾਰੀ ਵੀ bhagwant mann ਜੀ ਦੇ ਕੋਲੇ ਹੀ ਸੀ, ਆਪਣੇ CM ਸਾਹਿਬ ਦੇ ਕੋਲੇ, ਤੇ ਹੁਣ ਪਾਰਟੀ ਪ੍ਰਧਾਨ ਜ਼ਿੰਮੇਵਾਰੀ ਛੱਡ ਕੇ ਉਹ ਇਕੱਲੇ CM ਦੀ ਜ਼ਿੰਮੇਵਾਰੀ ਨਿਭਾ ਰਹੇ ਨੇ।
ਜੀ।
ਪਾਰਟੀ ਪ੍ਰਧਾਨ ਜੀ ਨੇ ਅਮਨ ਅਰੋੜਾ ਨੂੰ ਦਿੱਤੀ, ਤੇ ਫਿਰ ਕਨਵੀਨਰ ਜਿਹੜੇ ਹੁਣ ਮਤਲਬ arvind kejriwal ਨੂੰ ਤੇ ਹੈਗੇ ਹੀ ਹੈ ਨੈਸ਼ਨਲ, ਉਸ ਤੋਂ ਬਾਅਦ ਫਿਰ ਸਿਸੋਦੀਆ ਜੀ ਨੂੰ ਲੈ ਕੇ ਆਏ, ਫਿਰ ਮਤਲਬ ਪੰਜਾਬ ਦੇ ਕਨਵੀਨਰ ਦੇ ਤੌਰ ਤੇ, ਫਿਰ ਕੋ ਪ੍ਰੈਜ਼ੀਡੈਂਟ ਦੇ ਤੌਰ ਤੇ ਫਿਰ ਉਹਨਾਂ ਨੂੰ ਜੈਨ ਜੀ ਨੂੰ ਲੈ ਕੇ ਆਏ।
ਹੂੰ।
ਤੇ ਹੁਣ ਉਹ ਜਾਣੀ ਕਿ ਵੀ ਕਲੈਕਟਿਵ ਲੀਡਰਸ਼ਿਪ ਲੈ ਕੇ ਆਉਣਾ ਚਾਹੁੰਦੇ ਨੇ ਜੀ, ਕਿਸੇ ਇੱਕ ਲੀਡਰ ਦੇ ਨਾਂ ਦੇ ਉੱਤੇ ਉਹ ਨਹੀਂ ਚਾਹੁੰਦੇ ਇਨ ਫਿਊਚਰ ਵਿੱਚ ਇਲੈਕਸ਼ਨ ਲੜੀ ਜਾਏ, ਵੀ ਜਿਹੜੇ ਖਾਸ ਖਾਸ ਚਿਹਰੇ ਨੇ ਤੇ ਉਹਨਾਂ ਨੂੰ ਅੱਗੇ ਲੈ ਕੇ ਆ ਰਹੇ ਨੇ।
ਜੀ। ਜੀ, ਬਹੁਤ ਬਹੁਤ ਧੰਨਵਾਦ ਸਰ ਤੁਹਾਡਾ ਕੀਮਤੀ ਵਿਚਾਰ ਦੇਣ ਲਈ।
ਹਾਂਜੀ, thank you ਜੀ, thank you. ਤੇ ਆਮ ਸਾਰੇ ਮਤਲਬ ਲੀਡਰ ਪੰਜਾਬ ਸਰੋਤਿਆਂ ਨੂੰ ਤੇ ਉਹਨਾਂ ਦੇ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਹਾਂਜੀ, ਜੇ ਤੁਹਾਨੂੰ ਹਾਂਜੀ ਹਾਂਜੀ।
ਜੀ। ਤਾਂ ਸਾਡੇ ਜੀ, ਤਾਂ ਸਾਡੇ ਨਾਲ ਸਨ ਡਾਕਟਰ ਨਰਿੰਦਰ ਸਿੰਘ, ਜਿਨ੍ਹਾਂ ਨੇ ਆਪਣੇ ਇਸ ਵਿਸ਼ੇ ਦੇ ਮੁਤਲਕ ਵਿਚਾਰ ਸਾਂਝੇ ਕੀਤੇ। ਉਮੀਦ ਕਰਦੇ ਹਾਂ ਦਰਸ਼ਕ ਪ੍ਰੋਗਰਾਮ ਪਸੰਦ ਕਰਨਗੇ। ਦਿਓ ਇਜਾਜ਼ਤ, ਧੰਨਵਾਦ।